ਇਹ ਆਈਡੀਆ ਆਇਆ ਦਿਮਾਗ ਦੇ ਵਿੱਚ ਕਿ ਮੈਂ ਪੰਜਾਬ ਜਾਣਾ ਚਾਹੁੰਦਾ ਤੇ ਪੰਜਾਬ ਦੇ ਵਿੱਚ ਕੰਮ ਕਰਨਾ ਚਾਹੁੰਦਾ। ਇਹ ਮੇਰੀ ਪਹਿਲੀ ਫਿਲਮ ਹੈ ਪੰਜਾਬ ਦੀ ਧਰਤੀ ਤੇ ਜਿਹਦਾ ਮੈਂ ਹਿੱਸਾ ਬਣਿਆ। ਹੁਣ ਉਹ ਸਾਰਾ ਕੁਝ ਉੱਥੇ ਰਹਿਣ ਤੋਂ ਬਾਅਦ ਸਲੋਲੀ ਸਲੋਲੀ ਜਦੋਂ ਤੁਹਾਡੇ ਅੰਦਰ ਸਟੋਰੀਜ਼ ਆਉਣੀਆਂ ਸ਼ੁਰੂ ਹੁੰਦੀਆਂ ਤਾਂ ਤੁਸੀਂ ਦੇਖਦੇ ਹੋ ਕਿ ਮੇਰੀਆਂ ਸਟੋਰੀਜ਼ ਮੇਰੇ ਲੋਕਾਂ ਦੀਆਂ ਤੇ ਮੇਰੇ ਵਰਗੇ ਲੋਕਾਂ ਦੀਆਂ ਨੇ, ਔਰ ਉਹਨਾਂ ਸਟੋਰੀ ਦਾ ਸਕੋਪ ਜਿਹੜਾ ਸਹੀ ਦੇ ਵਿੱਚ ਹੈਗਾ ਉਹ ਸਾਡੀ ਆਡੀਅੰਸ ਦੇ ਨਾਲ ਹੈ। ਤੁਹਾਡੀ ਇੱਕ ਵੇਵਲੈਂਥ ਬਹੁਤ ਮੈਚ ਕਰਦੀ ਹੈ, ਤੁਹਾਡੀ ਕ੍ਰੀਏਟਿਵ ਐਬਿਲਿਟੀ ਬਹੁਤ ਮੈਚ ਕਰਦੀ ਹੈ। ਤਾਂ ਉੱਥੇ ਐਕਚੁਅਲੀ ਮੈਂ ਜੇਕਰ ਇੱਥੇ ਖੜਾ ਤਾਂ ਮੈਂ ਉਹਨਾਂ ਦੀ ਵਜ੍ਹਾ ਕਰਕੇ ਖੜਾ, ਕਿਉਂਕਿ ਉਹਨਾਂ ਨਾਲ ਕੰਮ ਕੀਤਾ and they really loved my work and then they said ਕਿ ਭਾਜੀ ਤੁਸੀਂ ਬਹੁਤ ਵਧੀਆ ਐਕਟਰ ਹੋ, ਔਰ ਉਹਨਾਂ ਨੇ ਹੌਸਲਾ ਦਿੱਤਾ ਪੰਜਾਬ ਜਾਓ, ਉੱਥੇ ਬਹੁਤ ਓਪਰਚੁਨਿਟੀਜ਼ ਨੇ ਤੁਹਾਡੇ, ਤੁਸੀਂ ਡਾਇਰੈਕਟਰ ਵੀ ਹੋ, ਰਾਈਟਰ ਵੀ ਹੋ। ਪਰ ਅਸਲ ਦੇ ਵਿੱਚ ਜੇ ਕੈਨੇਡਾ ਦੇ ਵਿੱਚ ਕੋਈ ਫਿਲਮ ਸ਼ੂਟ ਹੁੰਦੀ ਹੈ ਪੰਜਾਬੀ ਤਾਂ ਉੱਥੇ ਉਹਨੂੰ ਐਜ਼ ਅ ਲੋਕੇਸ਼ਨ ਹੀ ਯੂਜ਼ ਕੀਤਾ ਜਾਂਦਾ, ਉਹਦੇ 'ਚ ਉੱਥੋਂ ਦੇ ਕਲਚਰ ਦੀ ਗੱਲ ਨਹੀਂ ਕੀਤੀ ਜਾਂਦੀ। ਸੋ ਇਸ ਤਰੀਕੇ ਨਾਲ ਮੈਨੂੰ ਲੱਗਿਆ ਕਿ ਜੇ ਅਸੀਂ ਕਲਚਰ ਦੀ ਗੱਲ ਕਰਦੇ ਹਾਂ, ਸਾਡਾ ਕਲਚਰ ਔਰ ਸਾਡੀਆਂ ਰੂਟਸ ਇੱਥੇ ਨੇ, ਤਾਂ ਮੈਨੂੰ ਲੱਗਦਾ ਮੈਂ ਆਪਦੀ ਫੀਲਿੰਗ ਨੂੰ ਜ਼ਿਆਦਾ ਬੈਟਰ ਐਕਸਪ੍ਰੈਸ ਕਰ ਪਾਊਂਗਾ ਜੇ ਮੈਂ ਇੱਥੇ ਆ ਕੇ ਕੰਮ ਕਰਾਂ। ਹੁਣੇ ਹੈਰੀ ਭੱਟੀ ਬਾਈ ਦੇ ਨਾਲ ਵੀ ਇੱਕ ਉਹਨਾਂ ਦੀ ਫਿਲਮ ਦੇ ਵਿੱਚ ਵੀ ਜਿਹੜੀ ਆ ਰਹੀ ਹੈ ਰਾਵੀ ਦੇ ਕੰਢੇ, ਉਹਦੇ 'ਚ ਵੀ I played a small part, but it was amazing to work alongside with Pankaj Kapoor ਵਰਗੇ ਐਕਟਰ।
Gabruu ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਨੇ ਸਤਿੰਦਰ ਜੀ ਜੋ ਕਿ ਡਾਕੂਆਂ ਦਾ ਮੁੰਡਾ 3 ਫਿਲਮ ਦੇ ਹਿੱਸਾ ਨੇ। ਸੋ ਉਹਨਾਂ ਤੋਂ ਜਾਣਦੇ ਹਾਂ ਕਿ ਇਸ ਵਾਰੀ ਸਾਨੂੰ ਕੀ ਨਵਾਂ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲੇਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਮੈਂ ਬਹੁਤ ਵਧੀਆ, ਤੁਸੀਂ ਕਿਵੇਂ ਹੋ?
ਬਹੁਤ ਵਧੀਆ। ਸੋ ਫਿਲਮ ਜਦੋਂ ਡਾਕੂਆਂ ਦੇ ਮੁੰਡੇ ਦੀ ਹੁੰਦੀ ਹੈ ਤਾਂ ਡਾਕੂਆਂ ਦਾ ਮੁੰਡਾ ਇਹ ਉਹ ਫਿਲਮ ਹੈ ਜਿਹਨੂੰ ਮੈਨੂੰ ਲੱਗਦਾ ਪ੍ਰਮੋਸ਼ਨ ਦੀ ਲੋੜ ਵੀ ਨਹੀਂ ਹੈ, ਕਿਉਂਕਿ ਯੂਥ ਜਿਹੜਾ ਇਹ ਦੇਵ ਸਰ ਦੀ ਇਸ ਸੀਕੁਅਲ ਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਹੈ। ਤਾਂ ਤੁਸੀਂ ਇਸ ਫਿਲਮ ਦਾ ਹਿੱਸਾ ਕਿਵੇਂ ਬਣੇ, ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ।
ਹਾਂਜੀ, ਇਸ ਫਿਲਮ ਦਾ ਹਿੱਸਾ ਮੈਂ ਬਣਿਆ, ਮੈਂ ਕੈਨੇਡਾ ਤੋਂ ਹਾਂ, ਰਾਈਟਰ ਡਾਇਰੈਕਟਰ, ਉੱਥੇ ਇੰਗਲਿਸ਼ ਮੂਵੀਜ਼ ਵਗੈਰਾ ਕਰ ਰਿਹਾ ਸੀਗਾ। ਇੱਕ ਸੀਰੀਜ਼ ਸੀ ਲੇਟ ਬਲੂਮਰ, ਹੁਣ ਰਿਲੀਜ਼ ਹੋਈ ਹੈ, so I was shooting for that series. ਤਾਂ ਉਦੋਂ ਮੈਨੂੰ ਆਪਣਾ ਇਹ ਆਈਡੀਆ ਆਇਆ ਦਿਮਾਗ ਦੇ ਵਿੱਚ ਕਿ ਮੈਂ ਪੰਜਾਬ ਜਾਣਾ ਚਾਹੁੰਦਾ ਤੇ ਪੰਜਾਬ ਦੇ ਵਿੱਚ ਕੰਮ ਕਰਨਾ ਚਾਹੁੰਦਾ। ਇਹ ਮੇਰੀ ਪਹਿਲੀ ਫਿਲਮ ਹੈ ਪੰਜਾਬ ਦੀ ਧਰਤੀ ਤੇ ਜਿਹਦਾ ਮੈਂ ਹਿੱਸਾ ਬਣਿਆ। ਤਾਂ ਹੈਪੀ ਬਾਈ ਹੋਣਾਂ ਦਾ ਮੈਂ ਪਹਿਲਾਂ ਕਾਲਜ, ਉਹਨਾਂ ਦੀ ਰੋਡੇ ਕਾਲਜ ਫਿਲਮ ਸੀ, ਉਹਦਾ ਮੈਂ ਬਹੁਤ ਪ੍ਰਸ਼ੰਸਕ ਰਿਹਾ। ਤਾਂ ਬਸ ਉਹਨਾਂ ਨਾਲ ਇਦਾਂ ਮੇਰੇ ਦਿਮਾਗ 'ਚ ਖਿਆਲ ਆਇਆ ਤੇ ਮੈਂ ਉਹਨਾਂ ਦੇ ਨਾਲ ਗੱਲ ਹੋਈ ਤੇ ਅੱਧੇ ਘੰਟੇ 'ਚ ਉਹਨਾਂ ਨੇ ਕਿਹਾ ਸਤਿੰਦਰ ਤੂੰ ਇਹ ਫਿਲਮ ਕਰ ਰਿਹਾ ਹੈਗਾ, ਇਹ ਰੋਲ ਹੈਗਾ। I said ਠੀਕ ਹੈ ਬਾਈ, ਬਸ ਆ ਗਿਆ ਮੈਂ।
ਸੋ ਅਕਸਰ ਨਾ ਅਸੀਂ ਲੋਕਾਂ ਨੂੰ ਵੇਖਿਆ ਕਿ ਉਹਨਾਂ ਨੂੰ ਹੁੰਦਾ ਕਿ ਅਸੀਂ ਬਾਹਰਲੇ ਸਿਨੇਮਾ ਦੇ ਵਿੱਚ ਕੰਮ ਕਰੀਏ, ਤਾਂ ਤੁਹਾਡਾ ਇਹ ਕਿਸ ਤਰ੍ਹਾਂ ਹੋਇਆ, ਯੂ ਟਰਨ ਕਿਵੇਂ ਆਇਆ ਕਿ ਮੈਂ ਪੰਜਾਬ ਦੇ ਵਿੱਚ ਕੰਮ ਕਰਨਾ ਹੈ?
ਦੇਖੋ ਜੀ, ਮੈਨੂੰ ਤਕਰੀਬਨ 20 ਸਾਲ ਹੋ ਗਏ ਬਾਹਰ। ਇੱਕ ਟਾਈਮ ਆਉਂਦਾ ਜਦੋਂ ਤੁਹਾਨੂੰ ਪਹਿਲਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਐਕਸਾਈਟਮੈਂਟ ਜ਼ਿਆਦਾ ਹੁੰਦੀ ਹੈ ਬਾਹਰ ਦੀ ਦੁਨੀਆ ਦੇਖਣ ਦੀ। ਤਾਂ ਮੈਂ ਯੂਰਪ ਦੇ ਵਿੱਚ ਵੀ ਰਿਹਾ, ਮੈਂ ਦੋ ਤਿੰਨ ਕੰਟਰੀ ਦੇ ਵਿੱਚ ਰਹਿ ਚੁੱਕਿਆ ਹੈਗਾ। ਮੈਂ ਕੰਪਿਊਟਰ ਇੰਜੀਨੀਅਰ ਸੀਗਾ ਪਹਿਲਾਂ IT ਦੇ ਵਿੱਚ, ਤੇ ਮੈਂ ਕੈਨੇਡਾ ਗਿਆ ਸੀਗਾ ਮਾਸਟਰਸ ਕਰਨ ਲਈ, ਰਿਸਰਚ ਵਰਕ ਔਨ ਸਕਾਲਰਸ਼ਿਪ। ਉਸ ਤੋਂ ਬਾਅਦ ਮੈਂ ਡਿਸਾਈਡ ਕੀਤਾ ਕਿ ਮੈਂ ਫਿਲਮ ਮੇਕਿੰਗ 'ਚ ਆਉਣਾ ਹੈਗਾ। Then I took training in creative writing, direction, acting and all that.
ਹੁਣ ਉਹ ਸਾਰਾ ਕੁਝ ਉੱਥੇ ਰਹਿਣ ਤੋਂ ਬਾਅਦ ਸਲੋਲੀ ਸਲੋਲੀ ਜਦੋਂ ਤੁਹਾਡੇ ਅੰਦਰ ਸਟੋਰੀਜ਼ ਆਉਣੀਆਂ ਸ਼ੁਰੂ ਹੁੰਦੀਆਂ ਤਾਂ ਤੁਸੀਂ ਦੇਖਦੇ ਹੋ ਕਿ ਮੇਰੀਆਂ ਸਟੋਰੀਜ਼ ਮੇਰੇ ਲੋਕਾਂ ਦੀਆਂ ਤੇ ਮੇਰੇ ਵਰਗੇ ਲੋਕਾਂ ਦੀਆਂ ਨੇ, ਔਰ ਉਹਨਾਂ ਸਟੋਰੀ ਦਾ ਸਕੋਪ ਜਿਹੜਾ ਸਹੀ ਦੇ ਵਿੱਚ ਹੈਗਾ, ਉਹ ਸਾਡੀ ਆਡੀਅੰਸ ਦੇ ਨਾਲ ਹੀ ਹੈ। ਤੁਸੀਂ once in a while you can make a film ਜਿਹੜੀ ਕਿ ਉੱਥੇ ਦੇ ਲੋਕਾਂ ਨੂੰ ਵੀ ਕਨੈਕਟ ਕਰੇ, ਪਰ ਅਸਲ ਦੇ ਵਿੱਚ ਜੇ ਕੈਨੇਡਾ ਦੇ ਵਿੱਚ ਕੋਈ ਫਿਲਮ ਸ਼ੂਟ ਹੁੰਦੀ ਹੈ ਪੰਜਾਬੀ, ਤਾਂ ਉੱਥੇ ਉਹਨੂੰ ਐਜ਼ ਅ ਲੋਕੇਸ਼ਨ ਹੀ ਯੂਜ਼ ਕੀਤਾ ਜਾਂਦਾ, ਉਹਦੇ 'ਚ ਉੱਥੋਂ ਦੇ ਕਲਚਰ ਦੀ ਗੱਲ ਨਹੀਂ ਕੀਤੀ ਜਾਂਦੀ। ਸੋ ਇਸ ਤਰੀਕੇ ਨਾਲ ਮੈਨੂੰ ਲੱਗਿਆ ਕਿ ਜੇ ਅਸੀਂ ਕਲਚਰ ਦੀ ਗੱਲ ਕਰਦੇ ਹਾਂ ਤਾਂ ਸਾਡਾ ਕਲਚਰ ਔਰ ਸਾਡੀਆਂ ਰੂਟਸ ਇੱਥੇ ਨੇ, ਤਾਂ ਮੈਨੂੰ ਲੱਗਦਾ ਮੈਂ ਆਪਦੀ ਫੀਲਿੰਗ ਨੂੰ ਜ਼ਿਆਦਾ ਬੈਟਰ ਐਕਸਪ੍ਰੈਸ ਕਰ ਪਾਊਂਗਾ ਜੇ ਮੈਂ ਇੱਥੇ ਆ ਕੇ ਕੰਮ ਕਰਾਂ।
ਜੇ ਅਗਰ ਮੈਂ ਪੰਜਾਬੀ ਸਿਨੇਮਾ ਦੀ ਗੱਲ ਕਰਾਂ ਤਾਂ ਤੁਸੀਂ ਇਸ ਪੰਜਾਬੀ ਸਿਨੇਮਾ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਅਗਰ ਅਸੀਂ ਹਾਲੀਵੁੱਡ ਦੇ ਨਾਲ ਕੰਪੇਅਰ ਕਰੀਏ ਤਾਂ ਹਜੇ ਸਾਡਾ ਸਿਨੇਮਾ ਬਹੁਤ ਨਵਾਂ ਹੈ ਉਹਦੇ ਕੰਪੈਰੀਟਿਵਲੀ।
ਹਾਂਜੀ, ਸਾਡਾ ਸਿਨੇਮਾ ਨਵਾਂ ਹੈ, ਪਰ ਉਹਦੇ ਨਾਲ ਇੱਕ ਇੱਕ ਵਧੀਆ ਗੱਲ ਇਹ ਹੁੰਦੀ ਹੈ ਕਿ ਜਿਹੜੀ ਚੀਜ਼ ਹਜੇ ਕਹਿ ਲਓ ਕਿ ਜਵਾਨ ਹੋ ਰਹੀ ਹੈ, ਉਹਦੇ ਕੋਲੇ ਬਹੁਤ ਵਧੀਆ ਓਪਰਚੁਨਿਟੀ ਹੁੰਦੀ ਹੈ ਇੰਪਰੂਵ ਕਰਨ ਦੀ, ਦੂਸਰਿਆਂ ਤੋਂ ਸਿੱਖਣ ਦੀ। ਔਰ ਜਿੱਦਾਂ ਤੁਸੀਂ ਦੇਖ ਰਹੇ ਹੋ, ਡਾਕੂਆਂ ਦੇ ਮੁੰਡੇ ਦੇ ਵਿੱਚ ਬਹੁਤ ਜ਼ਿਆਦਾ ਨਵੇਂ ਐਕਸਪੈਰੀਮੈਂਟ ਹੋਏ ਨੇ, ਡਾਇਰੈਕਸ਼ਨ ਟੀਮ ਤੋਂ ਲੈ ਕੇ, ਪ੍ਰੋਡਕਸ਼ਨ ਟੀਮ ਤੋਂ ਲੈ ਕੇ, ਐਕਟਰਸ ਦੀ ਚੁਆਇਸ ਤੋਂ, ਲੋਕੇਸ਼ਨ ਦੀ ਚੁਆਇਸ ਤੋਂ। ਸੋ ਪੰਜਾਬੀ ਸਿਨੇਮਾ ਬਹੁਤ ਤੇਜ਼ੀ ਨਾਲ ਗਰੋ ਕਰ ਰਿਹਾ ਔਰ ਮੇਰਾ ਮੰਨਣਾ ਹੈਗਾ ਕਿ ਅਗਲੇ ਇੱਕ ਦੋ ਸਾਲ ਦੇ ਵਿੱਚ ਅਸੀਂ ਬਹੁਤ ਵਧੀਆ ਫਿਲਮਾਂ ਦੇਖਾਂਗੇ ਇੱਥੋਂ। ਆਲਰੇਡੀ ਜਿੱਦਾਂ ਆ ਰਹੀਆਂ ਨੇ, ਇਹ ਫਿਲਮ ਇੰਨੀ ਤੁਸੀਂ ਟੀਜ਼ਰ ਦੇਖ ਚੁੱਕੇ ਹੋ ਕਿੰਨਾ almost it looks like Hollywood. ਫਿਰ ਉਹ Guru Nanak Jahaz ਹੈ, it looks like Hollywood and other movies are coming out. So ਅਸੀਂ ਗਰੋ ਕਰ ਰਹੇ ਹਾਂ ਬਹੁਤ ਫਾਸਟ ਔਰ ਬਹੁਤ ਵਧੀਆ ਚੀਜ਼ਾਂ ਦੇਖਣ ਨੂੰ ਮਿਲਣਗੀਆਂ।
ਜਿਵੇਂ ਅਸੀਂ ਇੱਥੇ ਗੱਲ ਕਰਦੇ ਹਾਂ ਬਾਹਰ ਦੇ ਸਿਨੇਮਾ ਦੀ, ਮੈਂ ਜਾਣਨਾ ਚਾਹਾਂਗੀ ਤੁਹਾਡੇ ਥਰੂ ਕਿ ਬਾਹਰ ਦੇ ਲੋਕ, ਬਾਹਰ ਦੇ ਜਿਨ੍ਹਾਂ ਨਾਲ ਤੁਸੀਂ ਕੰਮ ਕੀਤਾ, ਕਿ ਉਹ ਇਸ ਇੰਡਸਟਰੀ ਬਾਰੇ ਜਾਣਦੇ ਨੇ ਜਾਂ ਕਿਹੜੇ ਆਰਟਿਸਟ ਹੈ ਜਿਨ੍ਹਾਂ ਦੀ ਗੱਲ ਅਕਸਰ ਉਹ ਕਰਦੇ ਨੇ?
ਬਾਹਰ ਦੇ ਲੋਕ ਪ੍ਰਾਇਮਰੀਲੀ bollywood ਨੂੰ ਜਾਣਦੇ ਨੇ, ਸ਼ਾਹਰੁਖ ਖਾਨ, ਸਲਮਾਨ ਖਾਨ, ਉਹਨਾਂ ਦੀਆਂ ਫਿਲਮਾਂ ਚਾਹੇ ਯੂਰਪ ਲੈ ਲਓ, ਜਰਮਨੀ ਲੈ ਲਓ, ਉਹ ਸਾਰੀਆਂ ਕੰਟਰੀ ਦੇ ਵਿੱਚ ਐਕਚੁਅਲ ਉਹਨਾਂ ਦੀਆਂ ਲੋਕਲ ਲੈਂਗੁਏਜਸ ਡੱਬ ਹੋ ਕੇ ਉੱਥੇ ਜਾਂਦੀਆਂ ਨੇ। ਇਹ ਮੈਂ ਉਦੋਂ ਦੇਖਿਆ ਜਦੋਂ ਮੈਂ ਸਵਿਟਜ਼ਰਲੈਂਡ 'ਚ ਮੈਂ ਰਿਹਾ 1.5 ਸਾਲ। I was working as lead programmer for Credit Suisse Bank and ਉੱਥੇ ਅਸੀਂ, ਸਾਡੇ ਕੋਲ ਆਪਸ਼ਨ ਤਾਂ ਹੁੰਦੀ ਨਹੀਂ, ਹਿੰਦੀ ਫਿਲਮਾਂ ਰਿਲੀਜ਼ ਨਹੀਂ ਹੁੰਦੀਆਂ, ਤਾਂ ਇੱਕ ਦੋ ਦੇਸੀ ਸਟੋਰ ਸੀਗੇ, ਉੱਥੋਂ ਅਸੀਂ DVDs rent ਕਰਦੇ ਸੀ। ਤਾਂ ਉਸ DVD ਦੇ ਵਿੱਚ ਸਾਊਂਡ ਟਰੈਕ ਹੁੰਦੇ ਸੀ ਅਲੱਗ-ਅਲੱਗ, ਜਰਮਨ ਚੂਜ਼ ਕਰ ਲਓ ਤੁਸੀਂ, ਫ੍ਰੈਂਚ ਚੂਜ਼ ਕਰ ਲਓ। ਔਰ ਇਹ ਮੈਂ ਦੇਖ ਕੇ ਬੜਾ ਹੈਰਾਨ ਹੋਇਆ ਕਿ ਸ਼ਾਹਰੁਖ ਖਾਨ ਜਿੱਦਾਂ ਬੋਲਦੇ ਨੇ, ਉਦਾਂ ਦੇ ਜਰਮਨ ਡੱਬਿੰਗ ਵਾਲਾ ਬੰਦਾ ਵੀ ਐਗਜ਼ੈਕਟਲੀ ਸੇਮ ਵੌਇਸ ਬੋਲਿਆ, ਬਟ ਜਰਮਨ ਦੇ ਵਿੱਚ। ਸੋ ਉਹਨਾਂ ਦੇ ਕੋਲ ਐਕਸਪੋਜ਼ਰ ਹੈ, ਬਟ ਮੇਜਰ ਫਿਲਮਾਂ ਦਾ ਹੌਲੀ ਹੌਲੀ ਜਿੱਦਾਂ ਹੁਣ ਇਹ ਫਿਲਮਾਂ ਰਿਲੀਜ਼ ਹੋਣਗੀਆਂ ਸਾਡੀਆਂ, ਹੁਣ ਵਰਲਡ ਵਾਈਡ ਫਿਲਮਾਂ ਰਿਲੀਜ਼ ਹੋ ਰਹੀਆਂ ਨੇ, so they are getting to know us better ਔਰ ਫਿਊਚਰ ਦੇ ਵਿੱਚ ਜਿੱਦਾਂ ਜਿੱਦਾਂ ਸਾਡਾ ਸਿਨੇਮਾ ਗਰੋ ਕਰੇਗਾ, I think they will get to know us better.
ਤੁਸੀਂ Guru Nanak Jahaz ਦੀ ਗੱਲ ਕੀਤੀ, ਮੈਂ ਉਹਦੇ ਬਾਰੇ ਜਾਣਨਾ ਚਾਹਾਂਗੀ ਕਿ ਉਸ ਜਿਹੜੀ ਫਿਲਮ ਹੈ ਉਹ ਆਪਣੇ ਇਤਿਹਾਸ ਦਾ ਉਹ ਹਿੱਸਾ ਹੈ ਜਿਹਨੂੰ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ ਇੱਕ ਵਕਤ, ਹੈ ਨਾ? ਤਾਂ ਅੱਜ ਉਹ ਸਾਰੇ ਸਾਹਮਣੇ ਆ ਰਹੀ ਹੈ, ਫਿਲਮ ਜਿਹੜੀ ਹੈ ਰਿਲੀਜ਼ ਹੋਈ ਹੈ ਵਰਲਡ ਵਾਈਡ, ਹੈ ਨਾ? ਤਾਂ ਤੁਸੀਂ ਉਹਦਾ ਹਿੱਸਾ ਬਣੇ, ਸੈੱਟ ਤੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ? ਕਿਉਂਕਿ ਫਿਲਮ ਦਾ ਜਿਹੜਾ ਸ਼ੂਟ ਹੈ ਉਹ ਵੀ ਟੋਟਲੀ ਜਿਹੜਾ ਇਹ ਬਾਕੀ ਫਿਲਮਾਂ ਦੇ ਨਾਲੋਂ ਜਿਹੜਾ ਇਹ ਡਿਫਰੈਂਟ ਹੈ।
ਉਹਦੇ ਸੈੱਟ ਦਾ ਮਾਹੌਲ ਤਾਂ ਇਹ ਦੇਖੋ, ਉਹ ਤਾਂ ਇੱਕ ਤਰ੍ਹਾਂ ਨਾਲ ਮੈਡੀਟੇਸ਼ਨ ਵਾਲਾ ਹੀ ਸਿਸਟਮ ਸੀਗਾ। ਇਨਫੈਕਟ ਈਵਨ ਡਾਕੂਆਂ ਦੇ ਮੁੰਡੇ ਦੇ ਵੀ ਸੈੱਟ ਦੇ ਉੱਤੇ ਅਸੀਂ ਬਹੁਤ ਇੰਜੋਏ ਕੀਤਾ।
ਹੈਪੀ ਬਾਈ ਦੀ ਡਾਇਰੈਕਸ਼ਨ ਦੇ ਅੰਡਰ ਕੰਮ ਕਰਕੇ ਬਹੁਤ ਮਜ਼ਾ ਆਇਆ। ਇਸੇ ਤਰ੍ਹਾਂ ਹੀ ਜਿਹੜਾ Guru Nanak Jahaz ਸੀ, ਉੱਥੇ ਵੀ ਸ਼ਰਨ ਬਾਈ ਹੈਗੇ ਨੇ, ਇੰਦਰ ਬਾਈ ਜਿਹੜੇ ਐਸੋਸੀਏਟ ਨੇ ਉਹਨਾਂ ਦੇ, ਉਹ ਸਾਰੀ ਜਿਹੜੀ ਕੋਰ ਟੀਮ ਉਹਨਾਂ ਦੀ, ਉਹ ਇੰਨੀ ਜ਼ਿਆਦਾ, ਕਿਉਂਕਿ ਉਹੀ ਸਾਰੇ ਬਾਰ-ਬਾਰ ਫਿਲਮ ਉਹੀ ਇਕੱਠੇ ਕਰਦੇ ਨੇ ਔਰ ਉਦੋਂ ਹੀ ਹੁੰਦਾ ਜਦੋਂ ਤੁਹਾਡੀ ਇੱਕ ਵੇਵਲੈਂਥ ਬਹੁਤ ਮੈਚ ਕਰਦੀ ਹੈ, ਤੁਹਾਡੀ ਕ੍ਰੀਏਟਿਵ ਐਬਿਲਿਟੀ ਬਹੁਤ ਮੈਚ ਕਰਦੀ ਹੈ। ਤਾਂ ਉੱਥੇ ਐਕਚੁਅਲੀ ਮੈਂ ਜੇਕਰ ਇੱਥੇ ਖੜਾ ਤਾਂ ਮੈਂ ਉਹਨਾਂ ਦੀ ਵਜ੍ਹਾ ਕਰਕੇ ਖੜਾ, ਕਿਉਂਕਿ ਉਹਨਾਂ ਨਾਲ ਕੰਮ ਕੀਤਾ and they really loved my work and then they said ਕਿ ਭਾਜੀ, ਤੁਸੀਂ ਬਹੁਤ ਵਧੀਆ ਐਕਟਰ ਹੋ। ਬੜਾ ਉਹਨਾਂ ਨੇ ਹੌਸਲਾ ਦਿੱਤਾ, ਪੰਜਾਬ ਜਾਓ, you know ਉੱਥੇ ਬਹੁਤ ਓਪਰਚੁਨਿਟੀਜ਼ ਨੇ ਤੁਹਾਡੇ, ਤੁਸੀਂ ਡਾਇਰੈਕਟਰ ਵੀ ਹੋ, ਰਾਈਟਰ ਵੀ ਹੋ। ਸੋ ਉਹਨਾਂ ਨੇ ਹੀ ਮੈਨੂੰ ਇੱਥੇ ਭੇਜਿਆ ਐਂਡ ਉਹਨਾਂ ਦੇ ਨਾਲ ਗੱਲ ਕਰਨ ਤੋਂ ਅਗਲੇ ਦਿਨ ਮੈਂ ਹੈਪੀ ਬਾਈ ਨਾਲ ਗੱਲ ਕੀਤੀ and then he said ਕਿ you are doing this movie, so that's how it's all started. ਹੁਣ ਉਸ ਤੋਂ ਬਾਅਦ ਹੁਣੇ ਹੈਰੀ ਭੱਟੀ ਬਾਈ ਦੇ ਨਾਲ ਵੀ ਇੱਕ ਉਹਨਾਂ ਦੀ ਫਿਲਮ ਦੇ ਵਿੱਚ ਵੀ ਜਿਹੜੀ ਆ ਰਹੀ ਹੈ ਰਾਵੀ ਦੇ ਕੰਢੇ, ਉਹਦੇ 'ਚ ਵੀ I played a small part, but it was amazing to work alongside with Pankaj Kapoor ਵਰਗੇ actor. And then I'm working with Kapil Sharma for his next movie, Dadi Ki Shaadi, along with Kapil Sharma, Neetu Kapoor. ਤਾਂ it all started with Guru Nanak Jahaz.
ਤੁਸੀਂ ਕੈਨੇਡਾ ਦੀ ਧਰਤੀ ਤੇ ਰਹੇ ਹੋ ਤਾਂ ਤੁਹਾਨੂੰ ਕਾਮਾਗਾਟਾ ਮਾਰੂ ਬਾਰੇ ਤੁਸੀਂ ਉੱਥੇ ਜ਼ਰੂਰ ਸੁਣਿਆ ਹੋਵੇਗਾ। ਤਾਂ ਮੈਂ ਜਾਣਨਾ ਚਾਹਾਂਗੀ ਕਿ ਜਿਹੜੇ ਕੈਨੇਡਾ 'ਚ ਲੋਕ ਰਹਿ ਰਹੇ ਨੇ, ਉਹ ਕੀ ਸੋਚਦੇ ਨੇ ਇਸ ਜਿਹੜੀ ਪੂਰੀ ਇਨਸੀਡੈਂਟ ਬਾਰੇ?
ਉੱਥੋਂ ਦੇ ਲੋਕਾਂ ਦੇਖੋ ਜੀ, ਅਵੇਅਰਨੈਸ ਹੈਗੀ ਹੈ, ਕਿਉਂਕਿ ਪਿੱਛੇ ਜੇ ਜਸਟਿਨ ਟਰੂਡੋ ਨੇ ਕਾਮਾਗਾਟਾ ਮਾਰੂ ਇਨਸੀਡੈਂਟ ਲਈ ਪਬਲਿਕਲੀ ਔਰ ਗਵਰਨਮੈਂਟ ਦੀ ਤਰਫ ਤੋਂ ਅਪੋਲੋਜਾਈਜ਼ ਵੀ ਕੀਤਾ ਸੀਗਾ। ਸੋ ਦੇ ਨੋ ਇਟ ਔਰ ਹਿਸਟਰੀ ਹੈ ਸਾਡੀ। ਤੁਸੀਂ ਉਹਨਾਂ ਜਗ੍ਹਾ ਤੇ ਜਾਓਗੇ, ਤੁਹਾਨੂੰ ਉੱਥੇ ਸਾਰੀ ਕੰਧਾਂ ਦੇ ਉੱਤੇ, ਹਰ ਜਗ੍ਹਾ ਦੇ ਉੱਤੇ ਲਿਖਿਆ ਮਿਲੇਗਾ।
ਸੋ ਮੇਰਾ ਆਖਰੀ ਸਵਾਲ ਹੈ ਕਿ ਹੁਣ ਤੱਕ ਦਾ ਐਕਸਪੀਰੀਅੰਸ ਤੁਹਾਡਾ ਕਿਸ ਤਰ੍ਹਾਂ ਦਾ ਰਿਹਾ ਪੰਜਾਬੀ ਇੰਡਸਟਰੀ ਦੇ ਨਾਲ ਕੰਮ ਕਰਨ ਦਾ?
ਮੈਂ ਦੱਸ ਨਹੀਂ ਸਕਦਾ। Honestly, I get emotional by telling them. ਮੈਨੂੰ ਲੱਗਦਾ ਕਿ ਜਿਹੜਾ ਬੰਦਾ ਬਹੁਤ ਜ਼ਿਆਦਾ ਬਾਹਰ ਰਹਿ ਕੇ ਆਇਆ ਹੋਵੇ, ਉੱਥੋਂ ਦੀ ਲਾਈਫ, ਸੜਕਾਂ ਵਧੀਆ ਨੇ, ਹਵਾ ਪਾਣੀ ਵਧੀਆ ਨੇ। ਸਾਡੇ ਇੱਥੇ ਹੋਰ ਬਹੁਤ ਕੁਝ ਵਧੀਆ ਹੈਗਾ। ਸਾਡੇ ਇੱਥੇ ਰਿਲੇਸ਼ਨਸ਼ਿਪ ਨੇ, ਸਾਡੇ ਇੱਥੇ ਜਿਹੜੀ ਸਪੌਂਟੇਨਿਟੀ ਹੈਗੀ ਹੈ, ਰੈਂਡਮਨੈਸ ਆਫ ਮੀਟਿੰਗ ਪੀਪਲ, ਕਿ ਕੋਈ ਵੀ ਕਦੇ ਵੀ ਆ ਜਾਂਦਾ, ਕਿਸੇ ਨਾਲ ਕਿਸੇ ਕੋਲੇ ਜਾ ਸਕਦੇ ਹਾਂ, ਯਾਰ ਦੋਸਤ ਮਿਲ ਜਾਂਦੇ ਨੇ। ਉਹ ਸਾਰੀਆਂ ਚੀਜ਼ਾਂ ਮੈਂ ਰੀਡਿਸਕਵਰ ਕਰ ਰਿਹਾ ਇੱਥੇ ਆ ਕੇ। ਮੈਨੂੰ ਮਤਲਬ ਮੇਰਾ ਹਰ ਦਿਨ ਹੀ ਇੱਥੇ ਜਦੋਂ ਇੱਕ ਮਤਲਬ ਤੀਆਂ ਵਰਗਾ ਜਿਹਨੂੰ ਕਹਿੰਦੇ ਹੁੰਦੇ ਨਾ ਕਿ ਉੱਦਾਂ ਲੰਘਦਾ। ਸੋ ਹੁਣ ਇੱਥੇ ਹੀ ਮੂਵ ਹੋ ਰਿਹਾ ਹੈਗਾ, because there ਜਿਹੜੀਆਂ ਬਾਕੀ ਸਟੋਰੀਜ਼ ਨੇ, ਜਿਹੜੀਆਂ ਮੇਰੀ ਇੱਕ ਫਿਲਮ, ਇੱਕ ਸੀਰੀਜ਼ ਇਸ ਸਾਲ ਦੇ ਐਂਡ ਤੱਕ ਉਹਨੂੰ ਸ਼ੁਰੂ ਹੋ ਜਾਏਗੀ, ਉਹ as a writer director act ਵੀ ਕਰੂੰਗਾ and like I'm very excited to be back home.
So all the very best. ਹੁਣ ਤੁਹਾਡੇ ਤੋਂ ਇਜਾਜ਼ਤ ਲੈਣੀ ਆ ਤੇ ਉਮੀਦ ਕਰਦੀ ਹਾਂ ਕਿ ਤੁਸੀਂ ਇਸੇ ਤਰ੍ਹਾਂ ਜਿਹੜਾ ਇਹ ਹੌਸਲਾ ਜਿਹੜਾ ਇਹ ਰੱਖੋ ਤੇ ਐਂਡ ਵਧੀਆ ਵਧੀਆ ਪ੍ਰੋਜੈਕਟਸ ਲੈ ਕੇ ਆਓ। Thank you so much.
Thank you so much, thank you.
ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਣੀ ਆ। ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।